ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਦਿਖਾਵਾਂਗੇ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਵੀਡੀਓ 'ਚ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਰ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲੇ। ਤਸੱਲੀ ਕਰਕੇ ਕਰਨਾ ਫਰਜ਼ ਤੁਹਾਡਾ ਵਾ, ਪੈਸੇ ਤੁਸੀਂ ਖਰਚਣੇ ਆ। ਆਪ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਜੀ ਦੀ ਜੀ।
ਹਾਂਜੀ, ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਪੈਂਦਾ 2 ਕਿਲੋਮੀਟਰ, ਰਈਆ 4, ਬਿਆਸ 7, ਬਾਬਾ ਬਕਾਲਾ ਵੀ 7 ਕਿਲੋਮੀਟਰ ਪੈਂਦਾ ਜੇ ਤੇ ਅੰਮ੍ਰਿਤਸਰ ਪੈਂਦਾ ਜੇ 35 ਕਿਲੋਮੀਟਰ ਤੇ ਤਰਨਤਾਰਨ ਵੀ 35 ਕਿਲੋਮੀਟਰ ਭਾਈ ਪੈਂਦਾ, ਜਲੰਧਰ ਪੈਂਦਾ ਜੇ 50। ਮੇਨ ਰੋਡ ਤੋਂ 1 ਕਿਲੋਮੀਟਰ ਸਰਕਾਰੀ ਸਕੂਲ ਲਾਗੇ, ਕਰਿਆਨੇ ਵਾਲੀ ਦੁਕਾਨ ਲਾਗੇ, 2 ਨੰਬਰ ਆਪਣੀ ਗਲੀ 'ਚ ਠੇਕਾ ਚੁੱਕਿਆ ਗਿਆ ਵੱਡੇ ਭਾਜੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਭਾਈ 8427418615 ਵੀ ਭਾਜੀ, ਇੱਥੇ WhatsApp ਚੱਲਦਾ ਜੀ।
ਤੇ ਫੋਨ ਨੰਬਰ ਵੀ ਦੱਸ ਦਈਏ ਹੁਣ। ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ, ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਵੀਰ ਮਹੀਨਾ ਲਾ ਲੇ, 20 ਦਿਨ ਲਾ ਲੇ, ਸਾਹਮਣੇ ਵੀ ਭਾਜੀ ਵੱਛੀ ਜੇ ਪਹਿਲੇ ਨੰਬਰ ਵਾਲੀ।
ਆਹ ਵੱਛੀ ਜੇ, ਬਾਕੀ ਮਹੀਨੇ ਤੋਂ ਤੇ ਬਾਹਰ ਹੀ ਆ ਬੱਚਾ ਉਤਰਾ,
ਕੋਈ ਵੀਰ 20 ਦੀ ਮਿੱਥ ਲੈ, ਮਹੀਨੇ ਦੀ ਮਿੱਥ ਲੈ, ਸੌ ਕੋ ਗਾੜੀ ਜੇ ਵੱਡੇ ਭਾਜੀ।
ਮਹੀਨੇ ਤੋਂ ਲੱਗ ਬੰਨੇ ਹੀ ਆ, ਕੋਈ ਬਾਹਰ ਹੀ ਹੋਊਗਾ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦਾ ਵੀ ਭਾਜੀ ਸਹੀ ਹੋਊਗਾ 11, ਗਰੰਟੀ ਦੇਣੀ 10 ਲੀਟਰ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਸਾਡੇ ਘਰ ਕੋਈ ਵੀਰ 2 ਟਾਈਮ ਚੋਲੇ, 3 ਟਾਈਮ ਹਰਪੀ ਭਾਜੀ ਜੋਲੇ।
ਇਹ ਆ ਵੀ ਘਰੋਂ ਹੀ,
ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀਰ ਭਰਾਵਾਂ ਦੀ ਗੱਲ।
ਇਹ ਆ ਕਿ ਇੱਥੋਂ ਤਸੱਲੀ ਕਰ ਲੇ,
ਸਾਡੇ ਘਰ ਵੀਰ ਜੀ ਕੋਈ ਤਸੱਲੀ ਕਰਕੇ ਖੜਿਆ ਵੀ ਭਾਈ ਸਾਡੀਆਂ ਕਿਹੜੀਆਂ ਘਰ ਦੀਆਂ, ਅਸੀਂ ਵੇਚਦਾ ਵੀਰਾਂ ਭਰਾਵਾਂ ਕੋਲ ਲਿਆਈਦਾ ਨਾ ਤੁਹਾਨੂੰ ਸੱਤਾਵੇ।
ਬਾਅਦ ਚੋਂ ਕਿਸੇ ਨੂੰ ਵੀ ਨਾ ਕੋਈ ਤੁਹਾਨੂੰ ਲਾਮਾ ਰਵੇ, ਨਾ ਸਾਨੂੰ ਰਵੇ, ਨਾ ਅਗਲੇ ਨੂੰ ਰਵੇ ਕੋਈ।
ਸਹੀ ਗੱਲ ਆ ਵੱਡੇ ਭਾਜੀ, ਬਿਲਕੁਲ ਸਹੀ ਗੱਲ ਆ। ਆਪਣੀ ਤਸੱਲੀ ਕਰਕੇ ਖੜੋ, ਨੋਟ ਪਾਟਾ ਭਾਜੀ ਬਾਹਰ ਕੱਢ ਦੇਣਾ ਵਾ।
ਇਹ ਨਹੀਂ ਕਿ ਇਕੱਲਾ ਤੁਹਾਡੇ ਤੋਂ, ਜਿੱਥੋਂ ਵੀ ਲੈਣੀ ਆ
ਜਿੱਥੋਂ ਵੀ ਲੈਣੀ ਵੀਰ ਭਰਾ ਨੇ, ਆਪਾਂ ਹੱਥ ਜੋੜ ਕੇ ਕਰਦੇ ਹਾਂ, ਕੱਲਾ ਆਪਣੇ ਨੇ, ਜਿੱਥੋਂ ਵੀਰ ਭਰਾ ਕੋ ਲੈਣੀ ਕਿਸੇ ਕੋ ਵੀ ਆਪਣੀ ਤਸੱਲੀ ਕਰਕੇ ਲਓ ਵੀਰ ਜੀ, ਪੈਸਾ ਬੜਾ ਔਖਾ ਬਣਦਾ ਵਾ।
ਤਸੱਲੀ ਕਰ। ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਆਪ ਤੋਂ ਚੋਣ ਚਾਣ ਬੜੀ ਚੰਗੀ ਹੋਊਗੀ ਹਰਪ੍ਰੀਤ ਭਾਜੀ ਗਾੜ। ਠੰਡੀਆਂ ਠੁੰਡੀਆਂ ਬੜੀਆਂ ਵੱਡੇ ਭਾਜੀ, ਹੈ ਤੇ ਫਰਿੱਜਾਂ ਹੀ ਆ, ਵੇਖ ਲਓ।
ਅੱਜ ਲੈ ਆਇਓ,
ਆ ਲਓ, ਐਦਾਂ ਹੀ ਆਖੋ ਧਾਰਾਂ ਮਾਰਦਾ ਭਾਵੇਂ।
ਚਲੋ ਅੱਜ ਲੈ ਆਇਓ ਫਿਰ। ਆਹ ਦੇਖ ਸਕਦੇ ਜੀ। ਠੀਕ ਹੈ ਜੀ,
ਇਧਰਾਂ ਨਹੀਂ ਭਾਜੀ, ਇੱਧਰ ਵੇਖ ਲਓ, ਇੱਧਰ ਵੇਖ ਲਓ, ਇਹ ਨਾ ਕੋਈ ਵੀਰ ਕਵੇ ਦੂਜੇ ਪਾਸਿਓਂ ਬਹਿ ਜਾਊਗਾ।
ਠੀਕ ਆ, ਇਸ ਤਰ੍ਹਾਂ ਹੀ ਛੱਡ ਕੇ ਬਹਿ ਜਾਣਾ।
ਇਸ ਤਰ੍ਹਾਂ ਖੁੱਲੀਆਂ ਬਟਾਰੀਆਂ ਮਿਲਦੀਆਂ ਚੀਜ਼ਾਂ ਵੇਖ ਲਓ ਹਰਪ੍ਰੀਤ ਭਾਜੀ, ਇੱਧਰ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਹੈ ਜੀ, ਠੀਕ ਆ,
ਜਿੱਥੇ ਖਲੋ ਜੂਗੀ ਭਾਜੀ, ਭਾਵੇਂ ਉੱਤੇ ਲੰਘ ਜੀਏ, ਥੱਲੇ ਲੰਘ ਜੀਏ ਵੱਡੇ ਭਾਜੀ।
ਚਲੋ ਅੱਜ ਲੈ ਆਇਓ ਫਿਰ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ 6000 ਰੁਪਏ ਭਾਜੀ।
ਕਿੰਨਾ?
ਮੁੱਲ 40 ਕਰਦੇ, ਜਿੰਨਾ ਮਾਣ ਤਾਣ ਕਹੋਗੇ ਕਰ ਦਾਂਗੇ।
35 ਦੀ ਦੇ ਦਈਏ?
ਹਾਂਜੀ।
35 ਦੀ।
ਮਾਮੇ ਨੂੰ ਪੁੱਛ ਲਓ, ਵਾਹਵਾ ਚਿਰਾਂ ਬਾਅਦ ਆਇਆ ਅੱਜ, ਕਿੰਨਾ ਕਰਾਉਣਾ ਮਾਨਤਾਨ।
ਹੋਰ ਵੀਰ ਜੀ, ਕਿੰਨਾ ਕਰ ਦਈਏ ਮਾਨ ਫਿਰ?
33 ਦੇ ਦਾਂਗੇ ਭਾਈ।
ਹਾਂਜੀ, 33 ਦੀ।
33 ਦੀ। 2000 ਹੋ ਸਕਦਾ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ, ਬਾਕੀ ਚਲੋ ਖੁੱਲਾ ਕਰ ਦੋਗੇ ਮਾਨ ਤਾਂ?
ਕੋਈ ਵੀਰ ਭਰਾ ਫੋਨ ਲਾਵੇ ਵੀ ਭਾਜੀ, ਖੁੱਲਾ ਮਾਨਤਾਨ ਕਰਾਂਗੇ। ਕੋਈ ਵੀਰ ਭਰਾ ਫੋਨ ਲਾਵੇ ਵੀ ਭਾਜੀ, ਮੋੜਦੇ ਨਹੀਂ ਆਪਾਂ। ਜਿੱਦਾਂ ਕੋਈ ਵੀਰ ਭਰਾ ਕਹੂਗਾ ਮੋੜਦੇ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਦੂਜਾ ਸੂਆ, ਇਹ ਭਾਜੀ ਰੱਸੀ ਪਾ ਕੇ ਚੋਈ ਦੀ ਜੇ ਵੱਛੀ।
ਅੱਛਾ,
ਹਾਂਜੀ, ਇਹਦੇ ਕੋਲ ਦੁੱਧ 11 ਹੋਊਗਾ, 10 ਦੀ ਗਰੰਟੀ ਦਊਂਗਾ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਦਾ ਸਾਹਮਣੇ ਬੱਚਾ ਵੀਰ ਜੀ, ਇਹ ਵੀ 20 25 ਦਿਨਾਂ ਦਾ ਵੀ ਭਾਈ, ਦੂਜੇ ਨੰਬਰ ਵਾਲਾ।
ਇਹ ਵੀ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਇਹ ਵੀ ਹੈਗਾ ਹੀ ਆ। ਤੋਰੋ ਫਿਰ ਇਹਨਾਂ ਨੂੰ।
ਉਹ ਭਾਜੀ ਡਰਦੀ ਆ ਵੱਛੀ, ਚੋਣ ਲੱਗਿਆ ਨੀ ਲੱਤ ਵੀ ਪੁੱਟਦੀ ਰੱਸੀ ਪਾ ਕੇ।
10 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ, ਜਿਹੜਾ ਤੁਸੀਂ ਆਪ ਚਵਾ ਕੇ ਖੜਨਾ।
ਠੰਡੀ ਠੁੰਡੀ ਬੜੀ ਯਾਰ ਵੀ ਭਾਜੀ, ਉਹ ਡਰਦੀ ਆ ਵੱਛੀ। ਆ ਵੇਖੋ, ਇੱਕ ਝਾਂਜਰਾਂ ਤੋਂ ਡਰ ਗਈ ਆ।
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਜਵਾਬ ਸਮਾਰ ਵੀ ਭਾਜੀ ਇੱਕ ਨੰਬਰ ਹੋਊਗਾ ਤੇ ਕੋਈ ਗੱਲ ਕਹਿਣ ਦੀ ਨਹੀਂ ਇਹਦੇ।
ਠੀਕ ਹੈ, ਕਿੰਨਾ ਮੁੱਲ ਇਹਦਾ?
ਮੁੱਲ ਜਾਇਜ਼ ਹੀ ਇਹਦਾ ਵੀ ਭਾਜੀ, ਇਹਦਾ ਵੀ 40, ਜਿੰਨਾ ਮਾਣ ਕਹੋਗੇ ਕਰ ਦਾਂਗੇ, ਜਿੰਨਾ ਕਰੋਗੇ ਵੱਡੇ ਭਾਜੀ।
ਕਿੰਨਾ ਕੁ? ਕਿੰਨਾ ਕਰ ਦਈਏ? 35 ਦੇ ਦਈਏ ਵੀ?
ਹਾਂਜੀ, ਮਾਮੇ ਕੋ ਕਰਾਓ ਛੋਟਾ ਜਿਹਾ, ਫੇਰ ਖੁੱਲੀਆਂ ਹੀ ਹੋਣਗੀਆਂ।
35 ਦੀ। ਕਿੰਨਾ?
ਭਾਈ 2000 ਹੋਰ ਕਰਾਂਗੇ ਅੱਜ।
ਅੱਛਾ,
ਹਾਂਜੀ।
33 33 ਦੇ ਭਾਅ ਚੱਲਣਗੇ ਅੱਜ ਭਾਜੀ, 33 33 ਦੇ ਵੀਰ ਜੀ।
ਤੇ ਅੱਛਾ, 33 33 ਵਾਲਾ ਕੰਮ ਚੱਲ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਆ,
ਇਹ ਹਰਪ੍ਰੀਤ ਭਾਜੀ ਹੁਣੇ ਆਈ ਆ ਮੈਡਮ।
ਇਹਨਾਂ ਵਿੱਚ ਝੱਬੂ ਝੁੱਬੂ ਨਵਾਂ ਪਾ ਦੇਣਾ ਸੀ।
ਇਹ ਵੱਡੇ ਭਾਜੀ ਤੁਹਾਡੇ ਹੁੰਦਿਆਂ ਗੱਡੀ 'ਚ ਆਪਾਂ ਲਾਈ ਤੋਰ ਕੇ ਲਈ ਆਉਂਦੇ ਹਾਂ। ਜਿਹੜੀ ਗੱਲ ਆ, ਚੌਥਾ ਦਿਨ ਸੂਈ ਨੂੰ ਵੀਰ ਜੀ, ਕੋਈ ਬੋਲੀ ਬਣਾ ਕੇ ਵੀਰ ਭਰਾ ਆਪਣੇ ਘਰੋਂ ਲੈ ਜੇ।
ਠੀਕ ਹੈ। ਅੱਛਾ, ਤੇ ਕਿੰਨਾ ਕੁ ਦੁੱਧ ਜੇ ਹੁਣ ਮੌਕੇ ਤੇ?
ਹਾਂਜੀ, ਮੌਕੇ ਤੇ ਹਰਪ੍ਰੀਤ ਭਾਜੀ ਜਿਹੜਾ 8 ਕਿਲੋ ਤਿਆਰ ਹੋਊਗਾ ਬੋਲਾ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 11 12 ਕਿਲੋ ਰਮਾਨ ਨਾਲ ਦਊਗਾ ਹਰਪ੍ਰੀਤ ਭਾਜੀ। ਭੁੱਖੇ ਘਰੋਂ ਆਈ ਹਰਪ੍ਰੀਤ ਭਾਜੀ, ਸਾਂਭੀ ਨਹੀਂ ਵਿਚਾਰੀ।
ਤੋਰੋ ਹਾਂ ਫਿਰ ਇਹਨੂੰ। ਆਹ ਬੱਚਾ ਜੇ ਇਹਦੇ ਮਗਰ ਵੀ ਵੱਛੀ, ਵੱਛੀ ਜੇ,
ਆਹ ਵੱਛੀ ਹਰਪ੍ਰੀਤ ਭਾਜੀ ਇਹਦੀ, ਆਹ ਵੇਖ ਲਓ, ਅਜੇ ਨਾੜੂ ਨਾਲ ਚੌਥਾ ਦਿਨ ਹੈ ਸੂਈ ਨੂੰ।
ਨਾੜੂ ਵੀ ਜਿਹੜਾ ਨਾਲ ਹੀ ਹੈ ਹਲੇ।
ਇਹ ਨਾ ਕੋਈ ਵੀਰ ਕਵੇ।
ਬਾਕੀ ਜੇ ਆਹ ਦੇਖ ਸਕਦੇ ਹੁਣੇ ਗੱਡੀ ਚੋਂ ਵੀ ਲੱਥੀ ਹੈ, ਜੇ ਉਸ ਤਰ੍ਹਾਂ ਪਿੱਛੇ ਲਿਬੜੀ ਹੈ।
ਉਹ ਭਾਜੀ ਵੱਛੀ ਡੱਬੀ ਰੱਸੀ ਪਾਉਂਦੀ ਆ, ਇਹਨਾਂ ਦੋਵਾਂ ਨੂੰ ਨਹੀਂ ਪਾਉਣ ਦੀ ਲੋੜ।
ਅੱਛਾ, ਠੀਕ,
ਆਹ ਵੇਖ ਲਓ, ਸਪੈਸ਼ਲੀ ਹੋਊਗੀ ਭਾਜੀ ਚੋਣ ਵੀ,
ਚਲੋ ਫਿਰ ਲੈ ਜਾਓ ਇਹਨਾਂ, ਇਹ ਵੀ ਠੰਡੀ ਹੈ।
ਜਿੱਦਾਂ ਮਰਜ਼ੀ ਉੱਤੋਂ ਥੱਲੋਂ ਦੀ ਲੰਘ ਜੀਏ ਵੱਡੇ ਭਾਜੀ। ਇਹਦੇ ਕਿਹੜੇ ਭਾਈ ਸਵੇਰ ਦੀ ਆਈ ਹੁੰਦੀ, ਮਾਰ ਕਰ ਦੇਣਾ ਸੀ ਮੇਕਅਪ ਇਹਦਾ ਨਵਾ ਨਵੂਲ ਕੇ ਤੇ ਲਸ਼ਕਾ ਦੇਣੀ ਸੀ ਇਹ ਵੀ।
ਠੀਕ ਹੈ, ਚਲੋ ਹੁਣ ਨਵਾ ਕੇ ਘੱਲ ਦਿਓ।
ਹਾਂਜੀ ਹਾਂਜੀ, ਕੋਈ ਨਹੀਂ ਵੱਡੇ ਭਾਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਸੇਮ ਹੀ ਦੇ ਦੇਣੀ ਵੀਰ ਜੀ, 33-33 ਹਜ਼ਾਰ ਦੇ ਭਾਅ ਨਾਲ ਵੀਰ ਜੀ, ਖੁੱਲੇ ਮਾਨਤਾਨ ਹੋਣਗੇ।
33 33।
ਇਕੱਠੀਆਂ ਕੋਈ ਵੀਰ ਭਰਾ ਲਊਗਾ 95 ਦੀਆਂ ਤਿੰਨੇ ਦੇ ਦੂੰ ਵੀ ਭਾਜੀ। ਹਾਂ ਨਾ ਹੀ ਤਿੰਨੇ ਇਕੱਠੀਆਂ ਕੋਈ ਵੀਰ ਲਊਗਾ ਜੀ।
ਅੱਛਾ ਅੱਛਾ, ਬਾਕੀ ਇਹ ਆ ਵੀ ਮਾਨਤਾਨ ਖੁੱਲਾ ਹੋ ਜਾਊਗਾ,
ਹਾਂਜੀ, ਮਾਨਤਾਨ ਖੁੱਲੇ ਕਰਾਂਗੇ, ਕੱਲੀ ਕੱਲੀ ਵੀ ਕੋਈ ਵੀਰ ਮੰਗੂਗਾ, ਇਕੱਠੇ ਤਿੰਨੀਆਂ ਮੰਗੂਗਾ 95,000 ਦੇਵਾਂਗਾ, ਉਹ ਚੋਂ ਖੁੱਲਾ ਮਾਨਤਾਨ ਛੋੜ ਛੱਪਾ ਖੁੱਲਾ ਕਰੂੰਗਾ ਕੋਈ ਵੀਰ ਭਰਾ ਨੂੰ।
ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂ, ਜੇ ਇਕੱਠੀਆਂ ਲਊਗਾ ਨਾ ਵੀਰ ਜੀ ਕੋਈ, 50 ਕਿਲੋਮੀਟਰ ਤੇ ਪਹੁੰਚ ਕਰ ਦੂੰ 95,000 ਚ ਤਿੰਨਾਂ ਦੀਆਂ।
ਠੀਕ ਆ। ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ।
ਤੇ ਤਸੱਲੀ ਕਰਕੇ ਵੀ ਬਾਈ 2 ਟਾਈਮ 3 ਟਾਈਮ ਸਾਡੇ ਘਰ ਭਾਵੇਂ 4 ਟਾਈਮ ਕੋਈ ਵੀਰ ਜੀ ਭਾਜੀ ਕਰ ਲੈ, ਮੁੜ ਕੇ ਨਾ ਵੀਰ ਮੇਰਾ ਕੋਈ ਲਾਮਾ ਦੇਵੇ, ਮੁੜ ਕੇ ਅਗਲੇ ਦੀ ਗਾੜੀ ਸੇਵਾ ਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।